ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵਹਿੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਵੀ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਓ ਪੁੱਛ ਲੈਂਦੇ ਆਪਾਂ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ? ਵਧੀਆ।
ਠੀਕ ਠਾਕ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਹੀ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
9501417931 ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹਨਾਂ ਦਾ ਚੌਥਾ ਦਿਨ ਆ ਸੂਈ ਨੂੰ ਜੀ।
ਚੌਥਾ ਦਿਨ ਆ।
ਹਾਂਜੀ।
ਬੱਚਾ ਕੀ ਹੈ ਬਾਈ ਮਗਰ?
ਵੱਛਾ ਦੇਤਾ ਜੀ ਮਗਰ।
ਬੱਚਾ ਦੇ।
ਜੇਰ ਦੀ ਆਪਣੇ ਕੋਲ ਵੀਡੀਓ ਬਣੀ ਹੋਈ ਹੈ ਜੀ।
ਓਕੇ, ਜੇਰ ਦੀ ਬਾਈ ਕੋਲੇ ਵੀਡੀਓ ਜਿਹੜੀ ਹੈਗੀ ਆ। ਕਿੰਨੇ ਬੌਲੇ ਤੇ ਆ ਬਾਈ ਹੁਣ?
ਵੀਰੇ ਹੁਣ ਇਹਦੇ ਥੱਲੇ 12-13 ਕਿਲੋ ਬੋਲਾ ਤਿਆਰ ਹੋਊਗਾ।
12-13 ਕਿਲੋ। ਅਡਰ ਬੜਾ ਕਮਾਲ ਦਾ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਆ ਥੋੜੀ ਜਿਹੀ ਬਾਦੀ ਪਾਈ ਵੀ ਹੈ ਵਹਿੜ ਨੂੰ।
ਹਾਂ, ਥੋੜੀ ਜਿਹੀ ਭਾਲਾ ਜ਼ਰੂਰ ਆ, ਹਾਂ।
ਭਾਲਾ ਥੋੜੀ ਜਿਹੀ ਮਾੜੀ ਮੋਟੀ।
ਤੇ ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ। ਕਿੰਨਾ ਕੁ ਦੁੱਧ ਦੇ ਦੂ ਬਾਈ?
ਵੀਰੇ ਦੁੱਧ ਦੇ ਦੂ 18-19 ਕਿਲੋ ਵਹਿੜ।
18-19 ਕਿਲੋ। ਖੋਲਿਓ ਬਾਈ, ਤੋਰਿਓ। 18-19 ਲੀਟਰ ਦੁੱਧ ਦੀ ਬਾਈ ਕਹਿੰਦਾ ਇਹਦੇ ਤੋਂ ਉਮੀਦ ਕਰਦੇ ਆ। 12 ਕੁ ਲੀਟਰ ਜਿਹੜਾ ਬੌਲਾ ਹੁਣ ਬਾਈ ਦੋਨੇ ਡੰਗਾਂ ਦਾ ਤਿਆਰ ਆ। ਸੂਈ ਸਵਾਈ ਆ, ਬੱਚਾ ਮਗਰ ਵੱਛਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ। ਪੰਜਾਬ ਵਾਲੀ ਆ ਜਰਸੀ ਬਾਈ?
ਪੰਜਾਬ ਵਾਲੇ ਵੀਰੇ, ਘਰੋਂ ਲੈਤੀ ਆਪਾਂ ਜੀ।
ਪੰਜਾਬ ਵਾਲੀ ਜਰਸੀ ਆ ਬਾਈ। ਤੇ ਕੱਦ ਦੇਖੋ, ਕੱਦ ਚੰਗਾ ਬਾਈ, ਛੋਟਾ ਨਹੀਂ ਹੈਗਾ, ਕੱਦ ਚੰਗਾ ਗਾ। ਫੇਸ ਬੜਾ ਚੰਗਾ, ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਚੰਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਈ, ਤੋਰੇ ਤਾਰੇ ਦੀ ਵੀ ਕਰਮ ਵਾਲੀ ਸਾਫ ਆ। ਚਵਾਈ ਕਿਵੇਂ ਆ?
ਇੱਕ ਨੰਬਰ ਆ ਵੀਰੇ, ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਵਾਂਗੇ। ਇੱਕ ਨੰਬਰ ਚਵਾਈ ਆ, ਨਾ ਗਰਮੀ ਮੰਨੇ। ਤੇ ਬਾਕੀ ਜਿਹੜੀ ਫੈਂਟ ਆ ਬਾਈ ਕਰਮ ਵਾਲੀ ਦੀ ਫੁੱਲ ਆਉਣੀ ਆ ਜੀ। ਤੋਰਾ ਤਾਰਾ ਦੇਖੋ ਬਾਈ ਵਹਿੜ ਦਾ, ਕਮਾਲ ਆ। ਲੈ ਚੱਲ ਬਾਈ, ਉੱਤੋਂ ਵੀ ਪੱਧਰ ਪੁੱਧਰ ਆ ਗਈ ਬਾਈ। ਤੋਰਾ ਤਾਰਾ ਚੰਗਾ, ਕਰਮ ਵਾਲੀ ਦਾ ਅਡਰ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਗੁਲਾਬੀ ਥਣ। ਚਵਾਈ ਆ ਜਿਹੜੀ ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਮੁੱਲ ਕੀ ਆ ਵੀਰੇ ਜਾਇਜ਼ ਆ?
ਮੁੱਲ ਵੀਰੇ ਇਹਦਾ ਮੰਗਣ ਨੂੰ ਕਿੰਨੇ ਮਰਜ਼ੀ ਮੰਗੀ ਜਾਈਏ, 60,000 ਰੁਪਏ ਦੀ ਵਹਿੜ ਦੇ ਦਾਂਗੇ ਆਪਾਂ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 60,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ। ਸੁਨੱਖੀ ਆ ਵਹਿੜ, ਪੱਧਰ ਪੁੱਧਰ ਫੁੱਲ ਆ, ਰਾਜੀ ਆ, ਸਮੀ ਪਲੀ ਆ, ਫੇਸ ਫੂਸ ਚੰਗਾ, ਮੱਝਾਂ ਵਰਗਾ ਦੁੱਧ ਦੂ, ਫੈਂਟ ਕਰਮ ਵਾਲੀ ਫੁੱਲ ਆਊ। ਬਾਕੀ ਧਾਰਾਂ ਮਾਰ ਕੇ ਦਿਖਾਣੇ, ਮਾਰ ਦੋ ਬਾਈ ਧਾਰਾਂ। ਲੈ ਬਾਈ ਚਵਾਈ ਦੇਖੋ, ਚਵਾਈ ਚੰਗੀ ਆ ਨਾ?
ਇੱਕ ਨੰਬਰ ਜੀ।
ਮੈਂ ਕਹਿੰਦਾ ਜਮਾਂ ਪੋਲੀ ਧਾਰ।
ਬੌਲਾ ਹੀ ਆਈ ਜਾਂਦਾ।
ਬਾਕੀ ਬੌਲਾ ਹੀ ਮਾਰ ਕੇ ਲੈ। ਚੋਣ ਦੇਖੋ ਬਈ ਕਰਮ ਵਾਲੀ ਦਾ, ਧਾਰ ਧੂਰ ਪੋਲੀ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਕੇ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਹਨਾ?
ਪੂਰੀ
ਠੰਡੀ ਸੀਲ ਵਾਲਾ ਬਾਈ, ਮੌਜ ਨਾਲ ਖੜੀ ਆ, ਕਿਆ ਬਾਤ ਆ। ਮੁੱਲ ਜਮਾਂ ਜਾਇਜ਼ ਆ, ਮਾਣ ਤਾਣ ਜਿਹੜਾ ਵਿੱਚੋਂ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।